ਪੁੱਤ, ਤੈਨੂੰ ਮੈਂ ਛੱਡ ਕੇ ਕਦੀ ਨਾ ਜਾਨੀ। ਜਿਉਂ ਤੂੰ ਹੋਇਆ ਵਾ, ਮੈਂ ਤੇ ਤੈਨੂੰ ਕਿਤੇ ਦਸ ਮਿੰਟ ਨਹੀਂ ਇਕੱਲੇ ਨੂੰ ਛੱਡਿਆ। ਕਿੱਥੇ ਤੂੰ ਮੇਰੇ ਤੋਂ ਬਗੈਰ ਤਿੰਨ ਚਾਰ ਦਿਨ ਰਿਹਾ ਵਾ। ਮੈਨੂੰ ਪਤਾ ਸੀ, ਮੇਰਾ ਦਿਲ ਪੁੱਛਿਆ ਜਾਂਦਾ ਸੀ ਕਿੱਦਾਂ ਮੇਰੀਆਂ ਅੰਦਰੀਆਂ ਤੜਫਦੀਆਂ ਸੀ ਤੈਨੂੰ ਮਿਲਣ ਨੂੰ ਪੁੱਤ। ਹੈਂ, ਤੇ ਮੇਰਾ ਹੀਰੇ ਵਰਗਾ ਪੁੱਤ ਇਕੱਲਾ ਹੀ ਇੱਥੇ ਰਿਹਾ। ਤੈਨੂੰ ਮੰਮਾ ਦੀ ਯਾਦ ਆਈ ਸੀ? ਤੇ ਪੁੱਤ, ਜਦੋਂ ਤੈਨੂੰ ਯਾਦ ਆਈ ਸੀ ਤੇ ਤੂੰ ਮੈਨੂੰ ਫੋਨ ਲਾ ਲੈਣਾ।
ਨਾਨੀ ਕਹਿਣ ਤੇ ਗਏ ਪਰ ਰੋਣ ਨਹੀਂ ਡਈ।
ਅੱਛਾ, ਕਹਿੰਦੇ ਸੀ ਫਿਰ ਲਾਉਂਦੇ ਨਹੀਂ ਸੀ ਫਿਰ?
ਨਹੀਂ।
ਓਏ ਹਾਏ, ਮੈਂ ਛੱਡ ਕੇ ਜਾਵਾਂ? ਮੇਰਾ ਪੁੱਤ ਕਿਤੇ ਸਕੂਲੋਂ ਆਇਆ ਤੇ ਮੇਰੇ ਕਲੇਜੇ ਠੰਡ ਪੈ ਗਈ ਆ। ਹੈਂ, ਮੈਂ ਤੇ ਵੇਖਣ ਡਈ ਕਦੋਂ ਦੀ, ਕਦੋਂ ਮੇਰੇ ਪੁੱਤ ਦੀ ਬੱਸ ਆਊਗੀ ਤੇ ਕਦੋਂ ਮੈਂ ਉਹਨੂੰ ਘੁੱਟ ਕੇ ਬੱਫਾ ਪਾਉਂਗੀ। ਹੈਂ, ਮੈਂ ਕਦੀ ਨਹੀਂ ਛੱਡ ਕੇ ਜਾਂਦੀ, ਮੈਂ ਆਪਣੇ ਪੁੱਤ ਨੂੰ ਕਦੀ ਨਹੀਂ ਛੱਡ ਕੇ ਜਾਂਦੀ। ਹੁਣ ਨਾ ਉਦੋਂ ਤੇਰਾ ਪਾਪਾ ਮੇਰੇ ਤੇ ਹੱਥ ਚੁੱਕਦਾ ਤੇ ਨਾ ਮੈਂ ਜਾਂਦੀ। ਪੁੱਤ, ਹੁਣ ਤੈਨੂੰ ਮੈਂ ਕੁੱਟ ਕੇ ਗਲ ਨਾਲ ਲਾਇਆ ਨਾ, ਤੈਨੂੰ ਵੀ ਠੰਡ ਪੈ ਗਈ ਹੋਣੀ, ਮੇਰੀ ਮੰਮਾ ਮਿਲ ਗਈ ਤੇ ਮੈਨੂੰ ਠੰਡ ਪੈ ਗਈ, ਮੇਰਾ ਪੁੱਤ ਮਿਲ ਗਿਆ। ਹੈਂ, ਤੈਨੂੰ ਹੁਣ ਮੈਂ ਆਪਣੇ ਹੱਥਾਂ ਨਾਲ ਰੋਟੀ ਖਵਾ ਲਈ, ਨਿੱਕੀਆਂ ਨਿੱਕੀਆਂ ਬੁਰਕੀਆਂ ਮੂੰਹ 'ਚ ਪਾਈਆਂ। ਬਾਅਦ ਆਪਣੇ ਪੁੱਤ ਨੂੰ ਕਿਤੇ ਨਹੀਂ ਛੱਡ ਕੇ ਜਾਇਆ ਕਰਨਾ।
ਮੰਮਾ, ਮੈਨੂੰ ਫੋਨ ਦੋ, ਮੈਂ ਗੇਮ ਖੇਡਣੀ ਆ।
ਲੈ ਲੈ ਪੁੱਤ, ਦਸ ਮਿੰਟ ਵਾਸਤੇ ਖੇਡ ਲੈ, ਠੀਕ ਹੈ? ਮੁੜ ਕੇ ਪੜ੍ਹਾਈ ਕਰੋ। ਉਹ ਟੇਬਲ ਤੇ ਪਿਆ ਜੇ। ਭਰਾ ਮੇਰਾ ਕਿੰਨਾ ਚੰਗਾ ਵਾ, ਭਾਵੇਂ ਜਿੱਦਾਂ ਮਰਜ਼ੀ ਸੀ। ਵਿਚਾਰਾ ਕਮਰੇ 'ਚ ਆਣ ਕੇ ਤੇ ਪੰਜ ਹਜ਼ਾਰ ਰੁਪਈਆ ਦੇ ਗਿਆ ਵੀ ਬੱਚਿਆਂ ਨੂੰ ਲੀੜਾ ਕੱਪੜਾ ਬਣਾ ਲਈ। ਆਪਣਾ ਖੂਨ ਤੇ ਆਪਣਾ ਹੀ ਹੁੰਦਾ ਵਾ। ਗਈ ਤੇ ਭਾਵੇਂ ਮੈਂ ਰੁੱਸ ਕੇ ਹੀ, ਫਿਰ ਵੀ ਮੇਰੇ ਭਰਾ ਨੇ ਮੇਰਾ ਮਾਨ ਤਾਨ ਰੱਖਿਆ। ਭਰਜਾਈ ਆ ਇੱਕ ਤੇ ਕਿਤੇ ਭਰਾ ਨੂੰ ਇੱਕ ਵਾਰ ਨਹੀਂ ਆਖਿਆ ਵੀ ਭਾਵੇਂ ਕੁੜੀ ਜਿੱਦਾਂ ਮਰਜ਼ੀ ਆਈ ਆ, ਚੱਲ ਇਹਨੂੰ ਚੱਜ ਸਵਾਦ ਨਾਲ ਤੋਰ। ਕਿਤੇ ਘਰੋਂ ਕੱਢਣ ਦੀ ਗੱਲ ਕੀਤੀ ਵੀ ਦਵਾ ਦਵਾ ਇਹਨੂੰ ਉਹਦੇ ਸਹੁਰੇ ਪਹੁੰਚਾ ਦਈਏ। ਚਲੋ ਕੋਈ ਨਹੀਂ, ਫਿਰ ਵੀ ਮੇਰਾ ਭਰਾ ਸੌ ਨਾਲੋਂ ਕਿਤੇ ਚੰਗਾ ਵਾ ਜਿਹੜਾ ਮੇਰਾ ਇੰਨਾ ਕਰਦਾ ਵਾ। ਨਹੀਂ ਤੇ ਅੱਜ ਕੱਲ੍ਹ ਦੇ ਭਰਾ ਤੇ ਕਈਆਂ ਕਰਦੇ ਹੀ ਨਹੀਂਗੇ ਭਰਜਾਈਆਂ ਦੇ ਮਗਰ ਲੱਗ ਕੇ। ਚਲੋ ਭਾਵੇਂ ਜਿੱਦਾਂ ਮਰਜ਼ੀ ਆ, ਘਰ ਵਾਲੀਆਂ ਕੋ ਵੀ ਕਈ ਪਰਦੇ ਰੱਖ ਕੇ ਭੈਣਾਂ ਨਾਲ ਸਾਥ ਨਿਭਾਉਣੇ ਹੀ ਪੈਂਦੇ ਭਰਾਵਾਂ। ਮਹਾਰਾਜ ਕਿਤੇ ਲੰਮੀ ਉਮਰ ਬਖਸ਼ੇ ਮੇਰੇ ਭਰਾ ਨੂੰ, ਤੰਦਰੁਸਤੀਆਂ ਬਖਸ਼ੇ। ਭੈਣਾਂ ਦੇ ਕਿਤੇ ਭਰਾਵਾਂ ਦੇ ਵਿੱਚ ਤੇ ਕਿਤੇ ਜਾਨ ਵੱਸਦੀ ਆ, ਤੇ ਮੇਰੀ ਵੀ ਮੇਰੇ ਵੀਰ 'ਚ ਜਾਨ ਵੱਸਦੀ ਆ। ਚਲੋ ਖਰਿਆ, ਅਗਲਾ ਵੀ ਸੋਚਦਾ ਹੋਊਗਾ ਵੀ ਮਾਂ ਤੇ ਬਾਹਰ ਵਾ ਸਾਡੀ ਤੇ ਭੈਣ ਮੇਰੀ ਕਿਤੇ ਦਿਲ 'ਚ ਨਾ ਕੁਛ ਕਰੇ। ਜਿੰਨਾ ਵੀ ਸਰਿਆ ਬਣਿਆ ਅਗਲਾ ਹੱਥ ਤੇ ਤੇ ਰੱਖ ਕੇ ਗਿਆ ਹੀ ਆ ਨਾ। ਚੱਲ ਮਣਾ, ਬਾਹਰ ਜਾ ਕੇ ਵੇਖਾਂ।
ਉਹ ਸੰਦੀਪ ਕਰੇ ਰੇ ਆ ਕੀ ਲਈ ਫਿਰਨ ਡਈ ਆ?
ਚਾਹ ਬਣਾਈ ਤੁਹਾਡੇ ਲਈ, ਅਦਰਕ ਪਾਇਆ ਵਿੱਚ ਤੇ ਨਾਲੋਂ ਪੀਓ।
ਉਹ ਬਹਿ ਜਾ ਇੱਥੇ, ਪੀ ਲੈਨੇ ਚਾਹ, ਕੋਈ ਗੱਲ ਨਹੀਂ। ਉਹ ਉਹ ਡੈਡੀ ਉੱਠ ਕੇ ਇੱਧਰ ਨੂੰ ਚਲ ਗਿਆ ਵਾ ਤੇ ਮੈਂ ਉਹਦੇ ਕੰਬਲ 'ਚ ਧੁੱਪ ਲੱਗੀ ਸੀ, ਮੈਂ ਚੱਲ ਦੋ ਮਿੰਟ ਮੈਂ ਲੰਮਾ ਪੈ ਜੰਨਾ।
ਪਿਆ ਫਰਕ ਅੱਗੇ ਨੂੰ? ਉਹ ਤੇ ਗੱਲ ਠੀਕ ਆ। ਆਹ ਲਓ ਚਾਹ ਪੀਓ ਅਦਰਕ ਵਾਲੀ।
ਅਦਰਕ ਘੱਟ ਪਾਇਆ ਕਰ, ਹੁਣ ਮੌਸਮ ਚੇਂਜ ਹੋਣ ਡਿਆ ਵਾ ਤੇ ਠੀਕ ਨਹੀਂ ਬਹੁਤਾ।
ਚਲੋ ਕੋਈ ਨਹੀਂ।
ਤੇ ਰਹਿ ਲੈਣਾ ਸੀ ਦਸ ਦਿਨ ਹੋਰ ਉੱਥੇ, ਛੇਤੀ ਛੱਡ ਕੇ ਭਰਾ ਭਰਜਾਈ ਤੇਰੇ।
ਉਹਦਾ ਤਾਂ ਤੁਹਾਡਾ ਵੀ ਨਹੀਂ ਸਰਦਾ ਹੋਣਾ ਮੇਰੇ ਤੋਂ ਬਗੈਰ।
ਸਰਦਾ ਨਹੀਂ ਸਰਦਾ, ਤੂੰ ਕਿਹੜੀ ਪੁੱਛ ਕੇ ਗਈ ਐ? ਪਾਇਆ ਬੈਗ ਮੋਢੇ ਤੇ ਨੱਠ ਗਈ, ਮੈਂ ਚੱਲੀ ਮੈਂ ਚੱਲੀ। ਤੈਨੂੰ ਕੀ ਉੱਥੇ ਇੱਕ ਤੇਰੇ ਡੰਡਾ ਵੱਜਾ ਨਿੱਕਾ ਜਿਹਾ, ਉਹ ਵੀ ਪਤਾ ਨਹੀਂ ਵੱਜਣ ਦਿੱਤਾ ਕਿ ਨਹੀਂ। ਤੁਹਾਡਾ ਪਰਿਵਾਰ ਕਿੱਡਾ ਵਧੀਆ ਵਾ, ਹੈਂ? ਭਰਾ ਤੇਰਾ ਤੇ ਭਰਜਾਈ ਦਾ ਸੁਭਾਅ ਕਿੱਡਾ ਵਧੀਆ, ਤੇ ਤੂੰ ਕਿਹਨਾਂ ਤੇ ਚੱਲ ਗਈ ਆ?
ਹਾਏ ਹਾਏ, ਲੈ ਮੇਰੇ ਭਰਾ ਭਰਜਾਈ ਕਿਤੇ ਮਾੜੇ ਆ? ਮਾੜੇ ਕਿੱਦਣ ਹੀ ਗਿਆ? ਉਹ ਤੇ ਹੈ ਹੀ ਸ਼ੁਰੂ ਤੋਂ ਵਧੀਆ ਵਾ, ਤੁਹਾਨੂੰ ਅੱਜ ਪਤਾ ਲੱਗਾ।
ਤੂੰ ਵੀ ਉਦਾਂ ਦੀ ਬਣ ਕੇ ਰਹਿ ਹਾਂ, ਤੂੰ ਕਿਉਂ ਡਈ ਏਦਾਂ ਆਪਣਾ ਜਲੂਸ ਕੱਢਣ ਘਰ ਦੇ ਵਿੱਚ?
ਜਲੂਸ ਵਾਲੀ ਕਿਹੜੀ ਗੱਲ ਆ? ਜਿੱਦਾਂ ਦਾ ਕੰਮ ਕੀਤਾ ਤੇ ਮੈਂ ਜਾਣਾ ਨਹੀਂ?
ਕੰਮ ਤੂੰ ਤੇ ਪ੍ਰਦੀਪ ਦੇ ਆਖੇ ਲੱਗਦੀ ਆ, ਦਵਿੰਦਰ ਦੇ ਆਖੇ ਲੱਗਦੀ, ਮੇਰੇ ਕਦੇ ਆਖੇ ਲੱਗੀ ਤੂੰ?
ਲੈ ਦੱਸ।
ਬੰਦਾ ਵਾ ਘਰਦਿਆਂ ਦੇ ਆਖੇ ਲੱਗ ਕੇ ਆਪਣਾ ਪਰਿਵਾਰ ਤੋਰਦਾ, ਨਿਆਣੇ ਪੜ੍ਹਾਉਂਦਾ ਵਾ ਵਧੀਆ ਤਰੀਕੇ ਨਾਲ, ਸਾਰਾ ਕੰਮਕਾਰ ਕਰਦਾ, ਮਾਤਾ ਦੀ ਸੇਵਾ ਕਰ, ਕੋ ਪਤਾ ਲੱਗੇ ਵੀ ਤੇਰੇ ਵੀ ਕੋਈ ਗੁਣ ਗਾਵੇ। ਉਹ ਵੱਡੀ ਨੂੰਹ ਦੇ ਗੁਣ ਗਾਉਂਦੇ ਨਾ ਦੋਵੇਂ ਜਣੇ, ਤੇ ਤੂੰ ਮੈਨੂੰ ਲਾਮੇ ਤੇ ਲਾਮਾ ਦਵਾਉਂਦੀ ਰਹਿਨੀ। ਕਦੀ ਦਵਿੰਦਰ ਮਗਰ ਲੱਗ ਜਾ, ਕਦੀ ਪ੍ਰਦੀਪ ਦੇ ਮਗਰ ਲੱਗ ਜਾ, ਤੇ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਤੇ ਤੂੰ ਡਹਿ ਪੈਣੀ। ਉਹ ਕਿੱਡਾ ਵਧੀਆ ਸੁਭਾਅ ਵਾ ਤੇਰੇ ਭਰਾ ਦਾ, ਉਹ ਤੈਨੂੰ ਲੈ ਕੇ ਆਇਆ ਵੀ ਚੱਲ ਤੂੰ ਆਪਣੇ ਘਰ ਜਾ ਤੇ ਆਪਣਾ ਮਜ਼ੇ ਨਾਲ ਰੋਟੀ ਪਾਣੀ ਖਾਓ।
ਚੱਲ ਅੱਛਾ, ਅੱਜ ਤੋਂ ਬਾਅਦ ਨਹੀਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਮਿਲਦਾ।
ਸੰਦੀਪ, ਜਿਹੜਾ ਇਹੋ ਜਿਹਾ ਕੰਮ ਹੁੰਦਾ ਨਾ, ਜੇ ਵੱਧ ਜੇ ਤੇ ਫੇਰ ਵਾਧਾ ਬੜਾ ਵਾ, ਫੇਰ ਸਾਲਾਂ ਬੱਧੀ ਲੱਗ ਜਾਂਦਾ ਇਹ ਕੰਮ।
ਹਾਏ ਹਾਏ, ਤੁਸੀਂ ਨਾ ਮੁੜ ਮੁੜ ਨਾ ਮੇਰੇ ਜ਼ਖਮਾਂ ਤੇ ਲੂਣ ਨਾ ਛਿੜਕੋ। ਜੋ ਹੋ ਗਿਆ ਹੋ ਗਿਆ ਵਾ। ਹੁਣ ਤੁਸੀਂ ਏਦਾਂ ਦੀਆਂ ਗੱਲਾਂ ਕਾਹਤੋਂ ਕਰਦੇ ਹੋ? ਮੇਰਾ ਦਿਲ ਕਾਹਤੋਂ ਦੁਖਾਉਂਦੇ ਹੋ ਏਦਾਂ ਦੀਆਂ ਗੱਲਾਂ ਕਰ ਕਰਕੇ? ਕੰਮ ਤੇ ਤੁਸੀਂ ਵੀ ਨਹੀਂ ਚੰਗਾ ਕੀਤਾ ਫਿਰ। ਤੁਸੀਂ ਹੱਥ ਮੇਰੇ ਤੇ ਚੁੱਕਿਆ ਸੀ ਉਦੋਂ ਤੁਹਾਨੂੰ ਨਾ ਆਈ।
ਮੇਰੀ ਗੱਲ ਸੁਣ, ਹੱਥ ਤੂੰ ਮੇਰੇ ਕੋਲ ਚੁਕਾਇਆ ਜਾਣ ਬੁੱਝ ਕੇ, ਮੈਂ ਤੇ ਆਪਣਾ ਕੰਮ ਕਰਨ ਡਿਆ, ਨਾਲੇ ਪੈਸੇ ਹੁਣ ਮੈਨੂੰ ਵੀ ਘਰ ਭਾਲਿਆ ਵਾ ਉਦਣ ਦਾ। ਦਿਹਾੜੀ ਮੇਰੀ ਕੁਝ ਨਾ ਕੁਝ ਪੈਂਦੀ ਸੀ, ਕੁਝ ਘਰ ਪੈਸਾ ਆਉਂਦਾ ਸੀ। ਅਜੇ ਤੇ ਤੂੰ ਅੱਡ ਹੋਣਾ ਵਾ, ਮੈਂ ਤੇਰਾ ਇਰਾਦਾ ਤੈਨੂੰ ਅੱਡ ਕਰਾ ਕੇ ਹੀ ਜਾਵਾਂ ਤੈਨੂੰ ਅੱਜ।
ਨਹੀਂ ਨਹੀਂ, ਮੈਂ ਨਹੀਂ ਅੱਡ ਹੋਣਾ ਕਿਸੇ ਨਾਲ ਵੀ। ਮੈਂ ਤੇ ਇਹ ਟੱਬਰ ਦੇ ਨਾਲ ਹੀ ਰਲ ਕੇ ਰਹਿਣਾ।
ਵੇਖ ਲੈ, ਦਿਲ ਕਰਦਾ ਤੇ ਮੈਂ ਮੰਮੀ ਡੈਡੀ ਨੂੰ ਆਵਾਜ਼ ਮਾਰਾਂ, ਭਾਬੀ ਨੂੰ ਆਵਾਜ਼ ਮਾਰਾਂ ਤੇ ਅੱਡ ਹੋਣ ਦੀਆਂ ਗੱਲਾਂ ਕਰ ਲਈਏ।
ਮੇਰੀ ਗੱਲ ਸੁਣੋ, ਮੈਨੂੰ ਨਾ ਅਹਿਸਾਸ ਹੋ ਗਿਆ ਵਾ।
ਵੀ ਆਪਣਾ ਟੱਬਰ ਹੀ ਇਹ ਕੰਮ ਆਉਂਦਾ ਵਾ, ਜਿੱਥੇ ਮਰਜ਼ੀ ਬੰਦਾ ਚੱਲ ਜੇ। ਜੋ ਆਪਣੇ ਆ ਨਾ, ਉਹ ਆਪਣੇ ਹੀ ਹੁੰਦੇ ਆ। ਆਪਣਿਆਂ ਦੇ ਵਿੱਚ ਰਹਿ ਕੇ ਹੀ ਪਿਆਰ, ਥਪਾਕ ਸਾਰਾ ਕੁਝ ਮਿਲਦਾ ਵਾ। ਇੰਨਾ ਕੁ ਸਾਡੇ ਕਰਮਾਂ 'ਚ ਲਿਖਿਆ ਹੋਊਗਾ। ਇਹ ਗੱਲਾਂ ਤੇ ਨਾ ਹੁਣ ਮਿੱਟੀ ਪਾਓ, ਖਰਿਆ ਸਾਡੇ ਕਰਮਾਂ 'ਚ ਇੰਨੀ ਕੁ ਬਰਿਆਈ ਲਿਖੀ ਹੋਊਗੀ, ਉਹ ਸਾਨੂੰ ਮਿਲ ਗਈ ਆ। ਹੁਣ ਗਾਂਹ ਤੋਂ ਆਪਾਂ ਵਧੀਆ ਵਧੀਆ ਰਿਹਾ ਕਰਾਂਗੇ।
ਮੇਰੀ ਸੁਣ ਗੱਲ ਸੰਦੀਪ, ਮੇਰਾ ਇਰਾਦਾ ਵਾ ਵੀ ਪ੍ਰਦੀਪ ਨੂੰ ਵੀ ਸੱਦਾਂ ਤੇ ਦਵਿੰਦਰ ਨੂੰ ਵੀ ਸੱਦਾਂ। ਇੱਕ ਵਾਰੀ ਇੱਥੇ ਤੁਹਾਡੇ ਸਾਹਮਣੇ ਮੈਂ ਗੱਲ ਕਰਾਂ ਉਹਨਾਂ ਨਾਲ ਵੀ ਕੀ ਪ੍ਰੋਬਲਮ ਕੀ ਆ ਤੁਹਾਨੂੰ।
ਨਹੀਂ ਨਹੀਂ, ਆਪਾਂ ਨੀ ਕਿਸੇ ਨੂੰ ਵੀ ਸੱਦਣਾ। ਜੇ ਕੋਈ ਚਾਅ ਨਾਲ ਆਊਗਾ ਨਾ ਠੀਕ ਆ, ਨਾ ਆਊ ਤੇ ਨਹੀਂ ਸਹੀ। ਮੈਂ ਹੁਣ ਉਹਨਾਂ ਨੂੰ ਸੱਦ ਕੇ ਕੀ ਕਹਿਣਾ ਵਾ ਵੀ ਸਾਡੇ ਘਰ ਖਲਾਰਾ ਪਿਆ? ਮੈਂ ਤਾਂ ਉਹਨਾਂ ਨੂੰ ਕਿਤੇ ਦੱਸਿਆ ਵੀ ਨਹੀਂ ਆ ਵੀ ਸਾਡੇ ਘਰ ਆ ਕੰਮ ਚੱਲਣ ਡਿਆ।
ਆਪਣੇ ਘਰ ਉਹ ਸਾਰੇ ਹੱਸਦੇ ਖੇਡਦੇ ਆ ਆਪਣੇ ਘਰ, ਤੇਰੇ ਘਰ ਕਪੱਤ ਪਿਆ ਵਾ। ਅਜੇ ਤੂੰ ਉਹਨਾਂ ਦੀ ਸਲਾਹ ਲੈ ਲੈ ਤੁਰਦੀ, ਹੁਣ ਤੂੰ ਮਾਤਾ ਨਾਲ ਸਲਾਹ ਲਿਆ ਕਰ ਤੇ ਭਾਬੀ ਦੀ ਸਲਾਹ ਲੈ ਕੇ ਤੇ ਫੇਰ ਜਾਇਆ ਕਰ ਜਿੱਧਰ ਨੂੰ ਜਾਣਾ।
ਕੋਈ ਨਹੀਂ, ਅਸੀਂ ਸਾਰਾ ਟੱਬਰ ਰਲ ਮਿਲ ਕੇ ਵਿਆਹ ਕਰਾਂਗੇ, ਸਲਾਹ ਕਰਿਆ ਕਰਾਂਗੇ, ਫੇਰ ਹੀ ਕਿਸੇ ਕੰਮ ਜਾਇਆ ਕਰਾਂਗੇ।
ਚੱਲ ਜਾ ਉੱਠ, ਡਈ ਉਹ ਮਾਤਾ ਡੰਗਰਾਂ ਨੂੰ ਫੇਰਾ ਮਾਰਿਆ, ਜਾ ਉਹਦੇ ਨਾਲ ਕੰਮ ਕੁੰਮ ਕਰਾ, ਨਾਲੇ ਪਤਾ ਲੱਗੇ ਉਹਨੂੰ ਵੀ ਮੇਰੇ ਨਾਲ ਕੰਮ ਹੋਣ ਡਿਆ ਵਾ। ਆ ਲੈ ਜਾ ਚਾਹ ਵਾਲਾ ਕੱਪ, ਡੁੱਲ ਨਾ ਜਾਵੇ। ਮੈਂ ਦਸ ਮਿੰਟ ਲੰਮਾ ਪਹਿਲਾਂ, ਮੈਨੂੰ ਨੀਂਦ ਜੀ ਆਉਣ ਡਈ ਆ। ਕੰਮ ਕਰਨ ਵਾਲੇ ਪਤਾ ਲੱਗ ਜੇ ਵੀ ਕੰਮ ਘਰ ਦਾ ਕਰਨ ਡਈ ਆ।
ਮੰਮੀ ਜੀ, ਲਿਆਓ ਮੈਂ ਝਾੜੂ ਲਾ ਦਾਂ।
ਝਾੜੂ ਤੇ ਧੀਏ ਮੈਂ ਲਾ ਹੀ ਲੈਣਾ ਵਾ। ਤੂੰ ਇੰਨਾ ਦੱਸ ਮੈਨੂੰ, ਭਰਾ ਭਰਜਾਈ ਠੀਕ ਠਾਕ ਪਹੁੰਚ ਗਿਆ?
ਹਾਂਜੀ, ਆ ਗਿਆ ਫੋਨ, ਪਹੁੰਚ ਗਏ ਸੀ ਠੀਕ ਠਾਕ, ਉਹ ਕਦੇ ਦੇ ਪਹੁੰਚ ਗਏ।
ਤੇ ਮੇਰੀ ਗੱਲ ਸੁਣ, ਘਰ ਦੇ ਵਿੱਚ ਨਾ ਨਿੱਕੀ ਨਿੱਕੀਆਂ ਗੱਲਾਂ ਨਹੀਂ, ਐਵੇਂ ਲੜਾਈ ਨਹੀਂ ਪਾਈ ਦੀ ਹੁੰਦੀ। ਤੇ ਤੂੰ ਤੇ ਤੇਰੇ ਦੋਵੇਂ ਭੈਣਾਂ ਭੈਣਾਂ ਤੁਸੀਂ ਰਲ ਕੇ ਕੰਮ ਕਰਿਆ ਕਰੋ ਰਸੋਈ ਦਾ। ਇੱਧਰ ਤਾਂ ਤੁਸੀਂ ਕੋਈ ਫਿਕਰ ਨਾ ਕਰਿਆ ਕਰੋ, ਇਹ ਮੈਂ ਸਾਰਾ ਕੰਮ ਸੰਭਾਲ ਲੈਣਾ ਵਾ। ਤੂੰ ਇੱਕ ਦਿਨ ਤੂੰ ਰਸੋਈ ਦਾ ਕੰਮ ਕਰਿਆ ਕਰ, ਇੱਕ ਦਿਨ ਵੱਡੀ ਕਰੇ, ਇੱਕ ਦਿਨ ਤੂੰ ਪੋਚੇ ਲਾ ਲਿਆ ਕਰ ਤੇ ਇੱਕ ਦਿਨ ਉਹ ਲਾ ਲਿਆ ਕਰੇ। ਤੇ ਘਰ ਦੇ ਵਿੱਚ ਲੜਾਈ ਜਿਹੜੀ ਆ ਨਾ ਨਿੱਕੀ ਨਿੱਕੀ, ਇਹ ਨੋਕ ਝੋਕ ਜੀ ਮੈਨੂੰ ਨਹੀਂ ਉਹ ਚੰਗੀ ਲੱਗਦੀ। ਤੇ ਜੇ ਤੂੰ ਕਿਤੇ ਜਾਣਾ ਵਾ ਨਾ, ਉਹ ਸਾਡੇ ਮੈਨੂੰ ਪੁੱਛ ਕੇ ਸਾਡੀ ਸਲਾਹ ਦੇ ਨਾਲ ਜਾਇਆ ਕਰ।
ਮੰਮੀ, ਅੱਜ ਤੋਂ ਬਾਅਦ 'ਚ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੂਗਾ। ਸਾਰਾ ਕੰਮ ਆਪਾਂ ਲਈ ਫਿਰਾਂਗੇ, ਕੋਈ ਗੱਲ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ।
ਜੇ ਤੂੰ ਵਾਂਢੇ ਵੀ ਕਿਤੇ ਜਾਣਾ ਨਾ, ਮੈਂ ਨਹੀਂ ਤੈਨੂੰ ਰੋਕਦੀ। ਤੇ ਆਂਢ ਗੁਆਂਢ ਕੋਈ ਕਿਸੇ ਨੂੰ ਨਹੀਂ ਨਾਲ ਲੈ ਕੇ ਜਾਈਦਾ ਹੁੰਦਾ, ਤੇ ਦੋਵੇਂ ਭੈਣਾਂ ਰਲ ਕੇ ਜਾਇਆ ਕਰੋ ਤੇ ਕੋਈ ਗੱਲ ਨਹੀਂ ਕੀ ਹੈ।
ਠੀਕ ਆ ਮੰਮੀ ਜੀ, ਜਿੱਦਾਂ ਤੁਸੀਂ ਆਖੋਗੇ ਨਾ, ਅਸੀਂ ਉਦਾਂ ਹੀ ਕਰਿਆ ਕਰਾਂਗੇ।
ਆਹੋ, ਤੇ ਦੋਵੇਂ ਭੈਣਾਂ ਰਲ ਕੇ ਵਾਂਢਾ ਵੇਖ ਆਈਆਂ, ਫੇਰ ਕੀ ਆ।
ਚੱਲ ਲਿਆਓ, ਲਾ ਦਿੰਦੀ ਮੈਂ ਝਾੜੂ, ਤੁਸੀਂ ਨਹਾ ਲਓ।
ਨਹੀਂ, ਝਾੜੂ ਰਹਿਣ ਦੇ, ਮੈਂ ਨਹਾ ਲੈਨੀ ਆ ਲਾ ਲਾ ਕੇ ਝਾੜੂ। ਤੁਸੀਂ ਰਸੋਈ ਦਾ ਕੰਮ ਵੇਖੋ, ਜਾਓ ਕਰੋ।
ਠੀਕ ਠੀਕ ਆ।
ਰੱਬਾ ਸ਼ੁਕਰ ਵਾ ਤੇਰਾ, ਕਿਤੇ ਇਹਦੇ ਭਰਾ ਭਰਜਾਈ ਨੇ ਸਮਝਾਇਆ ਨਾ ਇਹਨੂੰ ਠੋਕਰ ਲੱਗ ਗਈ ਆ। ਜੇ ਇਹਦਾ ਧੀ ਪੁੱਤ ਰੀਝ ਨਾ ਜਾਵੇ ਤੇ ਭਰਜਾਈਆਂ ਵੀ ਸੱਤੀ ਹੱਥੀਂ ਸਾਂਭਦੀਆਂ ਵਾ, ਤੇ ਜੇ ਇਦਾਂ ਜਾਵੇ ਨਾ ਕਿਤੇ ਨੋਕ ਝੋਕ ਕਰਕੇ ਤੇ ਫਿਰ ਉਹ ਵੀ ਨਹੀਂ ਸਾਂਭਦੀਆਂ।
KULWINDER SINGH ਹੋਇਆ ਨਹੀਂ ਠੀਕ ਹੈ ਰੇ?
ਉਹ ਹੈ ਤੇ ਮੈਂ ਠੀਕ ਹੀ ਆ, ਧੁੱਪ ਲੱਗੀ, ਨਜ਼ਾਰਾ ਹੀ ਬੜਾ ਆਉਣ ਡਿਆ ਸੌਣ ਦਾ, ਕਦੀ ਸੌਂ ਕੇ ਹੀ ਨਹੀਂ ਵੇਖਿਆ ਏਦਾਂ ਮਜੇ ਨਾਲ ਤੇ।
ਉਹ ਨਜ਼ਾਰਾ ਫਿਰ ਉੱਤੇ ਕੰਬਲ ਲਿਆ ਵਾ, ਮਾਸਾ ਤੇ ਛੀਆ ਜਿਹਾ ਲੱਗਾ ਵਾ।
ਇਹ ਤੇ ਮੈਂ ਨਾ ਵੀ ਕਿਆ ਬਾਤਾਂ ਨੇ ਜਿਹੜਾ ਕਹਿੰਦੇ ਹੁੰਦੇ ਆ ਨਾ, ਬਹੁਤ ਨਜ਼ਾਰਾ ਆਉਣ ਡਿਆ ਲੰਮੇ ਪੈਣ ਦਾ।
ਉਹਦਾ ਸਰੀਰ ਠੀਕ ਹੀ ਆ ਨਾ?
ਸਰੀਰ ਤੇ ਠੀਕ ਵਾ। ਕਿੱਥੋਂ ਮਾਰਿਆ ਗੇੜਾ?
ਉਹ ਮੈਂ ਮੈਂ ਤਾਂ ਇੱਥੋਂ ਬਾਹਰੋਂ ਹੀ ਆਇਆ ਵਾਂ।
ਆਹ।
ਮੈਂ ਕਹਿਣ ਡਿਆ ਹਾਂ, ਜਿਹੜੇ ਆਪਣੇ ਰਿਸ਼ਤੇਦਾਰ ਵਾ ਉਹ ਕੁੜਮ ਆਪਣੇ, ਉਹਨਾਂ ਨਾਲ ਦਾ ਬੰਦਾ ਨਹੀਂ ਦੁਨੀਆ ਤੇ ਕੋਈ ਵੇਖਿਆ।
ਆਹੋ, ਬੰਦਾ ਤੇ ਬੰਦੇ ਤੇ ਵਧੀਆ ਵਾ।
ਉਹਨਾਂ ਦੀ ਤੇ ਜਿੰਨੀ ਸਿਫਤ ਕੀਤੀ ਜਾਵੇ ਨਾ ਓਨੀ ਥੋੜੀ ਆ।
ਹੂੰ
ਮੈਂ ਵੇਖਿਆ ਵਾ ਬਹੁਤੇ ਬੰਦੇ ਨਾ ਕੁੜੀ ਨੂੰ ਚੁੱਕ ਕੇ ਤੇ ਉਹ ਉਲਟ ਸਮਝਾਉਂਦੇ ਆ ਤੇ ਉਹ ਦੂਜੇ ਮੁੰਡੇ ਵਾਲਿਆਂ ਦੇ ਰੋਹ ਵੀ ਜਮਾਈ ਚਲੇ ਜਾਂਦੇ ਆ।
ਹੂੰ ਹੂੰ
ਹੈਂ, ਤੇ ਜੇ ਇਹੋ ਜਿਹੇ ਬੰਦੇ ਹੋਣ ਨਾ ਦੁਨੀਆ ਤੇ, ਤੇ ਕੁੜੀਆਂ ਕਦੀ ਵੀ ਆਪਣੇ ਘਰੋਂ ਰੁੱਸ ਕੇ ਨਾ ਜਾਣ ਤੇ ਨਾ ਕਿਸੇ ਦਾ ਘਰ ਹੀ ਉਜੜੇ।
ਹੂੰ ਆ ਇਹ ਤੇ ਗੱਲ ਤੇਰੀ ਠੀਕ ਵਾ।
ਹੈਂ, ਤੇ ਜਿਹੜੇ ਮੂਰਖ ਬੰਦੇ ਆ ਨਾ ਦੁਨੀਆ ਤੇ, ਉਹ ਅਗਲੇ ਨੂੰ ਆਂਦੇ ਆ ਤੇਰੇ ਚੁੱਲ੍ਹੇ 'ਚ ਘਾਹ ਉੱਗ ਜਾਣਾ, ਪਤਾ ਨਹੀਂ ਮੁੜ ਕੇ ਆਪਣੇ 'ਚ ਉੱਗਦਾ ਫਿਰਨਾ।
ਹੂੰ
ਹੈਂ,
ਚਲੋ ਨੇ ਸੰਦੀਪ ਨੇ ਕਦਮ ਬੜਾ ਪੁੱਠਾ ਚੁੱਕਿਆ ਸੀ ਜਿਹੜੀ ਚੱਲ ਗਈ ਸੀ।
ਮੈਂ ਕਿਹਾ ਉਹ ਤੇ ਤੈਨੂੰ ਮੈਂ ਦੱਸਣ ਡਿਆ ਵੀ ਉਹਨਾਂ ਨੇ ਕੁੜੀ ਨੂੰ ਸਮਝਾਇਆ, ਚਲੋ ਫੇਰ ਵੀ ਕੁੜੀ ਹੁਣ ਆਪਣੇ ਘਰ ਆ ਕੇ ਵਸੀ ਆ, ਚਲੋ ਠੀਕ ਹੈ, ਕੋਈ ਗੱਲ ਨਹੀਂ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਰਹਿੰਦੀਆਂ।
ਹਾਂ, ਇਹ ਤੇ ਗੱਲ ਤੇਰੀ ਠੀਕ ਆ।
ਹੈਂ, ਤੇ ਮੈਂ ਨਾ ਵੀ ਉਹ ਬੰਦੇ ਨਾ ਮੇਰੇ ਤਾਂ ਮਨ ਨੂੰ ਬਹੁਤ ਚੰਗੇ ਲੱਗੇ ਜੀ।
ਹੂੰ ਆਹੋ, ਜਿਹੜੇ ਮੇਰੇ ਤੇ ਵੀ ਕੋਈ ਗੁੱਸਾ ਨਹੀਂ ਉਹਨਾਂ ਨੇ ਕੀਤਾ ਵੀ ਕੋਈ ਗੱਲਬਾਤ ਨਹੀਂ ਤੇ ਬੰਦਾ ਏਡੀ ਜੀ ਗੱਲ ਦਾ ਇਸ਼ੂ ਬਣਾ ਲੈਂਦੇ ਆ ਵੀ ਏਦਾਂ ਕਰਤਾ ਉਦਾਂ ਕਰਤਾ, ਪੰਚਾਇਤਾਂ ਲੈ ਜਾਓ ਜੀ, ਉਹ ਲੈ ਜਾਓ ਜੀ, ਇਹ ਲੈ ਜਾਓ ਜੀ।
ਨਹੀਂ ਕੀਤਾ, ਕੋਈ ਨਹੀਂ ਕੀਤਾ। ਬਣਾ ਲੈਂਦਾ, ਬਣਾ ਲੈਂਦੇ ਲੋਕ। ਲੈ ਜਾਓ, ਲੈ ਜਾਓ।
ਹੈਂ,
ਤੇ ਲੋਕਾਂ ਦਾ ਹੱਥੋਂ ਭਨਾ।
ਹੈ ਤੇ ਨਿੱਕੀ ਜੀ ਗੱਲ ਹੀ, ਘਰ ਬਹਿ ਕੇ ਵੀ ਆਪਣਾ ਵਧੀਆ ਸਰ ਸਕਦਾ, ਜੇ ਨਾ ਜਾਂਦੀ ਤੇ ਨਿੱਕੇ ਮੋਟੀਆਂ ਗੱਲਾਂ ਤੇ ਘਰਾਂ 'ਚ ਹੁੰਦੀਆਂ ਰਹਿੰਦੀਆਂ।
ਉਹ ਨਹੀਂ, ਫੇਰ ਵੀ ਮੈਂ ਇਹ ਗੱਲ ਆਨਾ ਵਾ ਜਿਹੜੀ ਦੋਵਾਂ ਘਰਾਂ ਦੇ ਵਿੱਚ ਹੀ ਆ, ਹੋਰ ਉਹਦੇ ਨਾਲ ਦੀ ਹੁਣ ਰੀਸ ਹੀ ਕੋਈ ਨਹੀਂ ਹੋਈ।
ਆਹੋ। ਆਹ
KULWINDER SINGH, ਇਹੋ ਜਿਹਾ ਨਿੱਘਾ ਮੁੰਡਾ ਮੈਂ ਵੇਖਿਆ ਨਹੀਂ ਕਿਸੇ ਦੇ ਘਰ, ਇੰਨਾ ਨਿੱਘਾ ਮੁੰਡਾ। ਅਸੀਂ ਉਹਨੂੰ ਸਗੋਂ ਮਾੜੀ ਚੰਗੀ ਆਂਦੇ ਰਹੇ ਵੀ ਇਹ ਆਪੇ ਗਈ ਰੁੱਸ ਕੇ ਤੇ ਆਪੇ ਆ ਗਈ ਆ, ਉਹਨੇ ਦੰਦ ਤੋਂ ਦੰਦ ਵੀ ਨਹੀਂ ਚੁੱਕਿਆ।
ਹੂੰ
ਹੈਂ, ਉਹ ਆਨੂੰ ਮਾਸੜ ਜੀ ਮਾਸੜ ਜੀ ਮੈਨੂੰ ਕਰਦਾ ਰਿਹਾ।
ਇਹ ਤੇ ਗੱਲ।
ਮਾਸੜ ਜੀ ਇਹੋ ਜਿਹੀਆਂ ਗੱਲਾਂ ਘਰਾਂ 'ਚ ਹੋ ਹੀ ਜਾਂਦੀਆਂ ਵਾ, ਕੋਈ ਗੱਲ ਨਹੀਂ ਗੀ ਇੱਦਾਂ ਵਾ। ਹੈਂ, ਨਹੀਂ ਤਾਂ ਸੌ ਗੱਲ ਕਰਦਾ ਅਗਲਾ।
ਡੈਡੀ ਦੱਸਾਂ ਚੱਕਰ ਕੀ ਆ?
ਉਹਨਾਂ ਇਹਨੂੰ ਸਮਝਾਇਆ ਵੀ ਚੰਗਾ ਹੀ ਉਹ, ਤੇ ਹੁਣ ਜਦੋਂ ਦੀ ਆਈ ਆ ਮੈਨੂੰ ਵੀ ਚਾਹ ਚੂਹ ਪਿਆਲ ਗਈ ਆ, ਜੀ ਜੀ ਕਰੀ ਜਾਂਦੀ ਆ ਸਾਰਾ ਕੁਝ। ਮੈਂ ਕਿਹਾ ਵੀ ਜੇ ਤੂੰ ਅੱਡ ਉੱਡ ਹੋਣਾ ਤੇ ਵੇਖ ਲਾਂ ਦੀ, ਮੈਂ ਅੱਡ ਹੋਣਾ ਹੀ ਨਹੀਂ ਹੁਣ, ਮੈਂ ਤੁਹਾਡੇ ਨਾਲ ਹੀ ਰਹਿਣਾ ਵਾ, ਮੈਨੂੰ ਉਹ ਵਾ ਜੀ। ਚੰਗੀਆਂ ਦੀਆਂ ਕਲਾਸਾਂ ਲਾਈਆਂ ਲੱਗਦਾ ਉਹਨਾਂ ਨੇ ਉੱਥੇ।
ਉਹ ਭਾਵੇਂ ਇਹਦੀਆਂ ਕਲਾਸਾਂ ਲਾਈਆਂ ਚਾਹੇ ਨਹੀਂ ਲਾਈਆਂ, ਸਾਡੇ ਸਾਹਮਣੇ ਵੀ ਨਹੀਂ ਉਹਨੇ ਇਹ ਗੱਲ ਕੋਈ ਚੰਗੀ ਮਾੜੀ ਕੀਤੀ ਆ।
ਨਹੀਂ, ਇਹਦਾ ਬੜਾ ਫਰਕ ਪੈ ਗਿਆ ਵਾ ਸੰਦੀਪ ਦਾ ਹੀ।
ਆਹੋ, ਉਹਨਾਂ ਸਮਝਾਈ ਆ। ਮੈਂ ਤਦੇ ਕਹਿੰਦਾ ਇਹੋ ਜਿਹੇ ਨਿੱਘੇ ਬੰਦੇ ਲੱਭਦੇ ਹੀ ਨਹੀਂ।
ਹੂੰ।
ਹਾਂ,
ਚਲੋ ਓਦਾਂ ਮੈਂ ਤੇ ਗੁੱਸੇ 'ਚ ਸੀ, ਜੇ ਨਾ ਆਉਂਦੀ, ਚਾਹੇ ਉਹ ਨਾ ਆਉਂਦਾ ਤੇ ਮੈਂ ਤੇ ਨਹੀਂ ਲੈਣ ਜਾਣਾ।
ਤੇ ਫੇਰ ਔਖਾ ਹੀ ਕੰਮ ਹੀ।
ਕਿਉਂ ਜੇ ਉਹਨੂੰ ਗੁੱਸਾ ਆਉਂਦਾ ਤੇ ਸਾਨੂੰ ਕਿਹੜਾ ਗੁੱਸਾ ਨਹੀਂ ਆਉਂਦਾ।
ਜੇ ਮਹੀਨੇ ਦੋ ਮਹੀਨੇ ਉੱਥੇ ਰਹਿੰਦੀ ਤੇ ਫੇਰ ਐਵੇਂ ਉਹ ਪੰਚਾਇਤਾਂ ਮਗਰ ਨੱਠਦੇ ਕੋ ਅਸੀਂ ਨੱਠਦੇ, ਗੱਲ ਕਿੱਥੇ ਦੀ ਗਾਂਹ ਚੱਲ ਜਾਂਦੀ ਕਿ ਨਹੀਂ?
ਚਲੋ ਮਿੱਟੀ ਪਾਓ ਇਹਨਾਂ ਗੱਲਾਂ ਤੇ।
ਉਹ ਮੈਂ ਕਿਹਾ ਤੂੰ ਇਹ ਗੱਲ ਛੱਡ, ਉਹ ਪਤਾ ਕੀ ਚੱਕਰ ਆ, ਜੇ ਇਹੋ ਜੇ ਹੋਣ ਨਾ ਘਰ ਪੁੱਤ ਤੇ ਹੁਣ ਮੁੰਡੇ ਇਦਾਂ ਦੇ ਤੇ ਭੈਣ ਭਰਾ ਕੁੜੀ ਦੇ ਮਾਂ ਪਿਓ ਇਦਾਂ ਦਾ ਹੋਵੇ ਹਨਾ, ਤੇ ਮੈਂ ਇੱਥੇ ਤੈਨੂੰ ਲਿਖ ਦਿੰਦਾ ਕਾਗਜ਼ ਤੇ, ਜੇ ਕਿਸੇ ਦੇ ਘਰੋਂ ਜਨਾਨੀ ਰੁੱਸ ਕੇ ਚੱਲ ਜੇ ਤੇ
ਹੂੰ ਹੂੰ ਇਹ ਤਾਂ ਗੱਲ ਤੇਰੀ ਠੀਕ।
ਠੀਕ ਆ। ਉਹਨਾਂ ਨੇ ਤੂੰ ਨਾ ਇਹ ਜੀ ਜੀ ਕਰਦੀ ਆ, ਉਹਨਾਂ ਆਪਣੀ ਕੁੜੀ ਪੂਰੀ ਸਮਝਾਤੀ ਆ ਵੀ ਤੂੰ ਮੁੜ ਕੇ ਇਹ ਨਹੀਂ ਕੀ ਕੰਮ ਹੀ ਕਰਨਾ। ਮੈਂ ਕਿਹਾ ਮੇਰੀਆਂ ਗੱਲਾਂ ਸੁਣਦਾ ਕਿ ਤੂੰ ਸੁੱਤਾ ਵਾਂ? ਤੈਨੂੰ ਨੀਂਦ।
ਉਹ ਡੈਡੀ ਦੱਸਾਂ ਤੈਨੂੰ ਮੈਂ ਇੱਕ ਗੱਲ, ਮੈਂ ਇੱਕ ਘੰਟਾ ਕੁ ਸੌਣਾ ਜੇ ਧੁੱਪ ਲੱਗੀ ਆ, ਤੁਸੀਂ ਨਾ ਤੁਸੀਂ ਵੀ ਸੌਂ ਜਾਓ, ਰੈਸਟ ਕਰ ਲਓ ਘੰਟਾ ਖੰਡ।
ਹਾਂ, ਉਹ ਚੰਗਾ ਫਿਰ ਕਰ ਲਾ ਤੂੰ।
ਸੂਰਜ ਬੜਾ ਵਧੀਆ ਵੇ ਚੜਿਆ, ਨਜ਼ਾਰਾ ਲੱਗਾ।
ਹਾਂ, ਉਹ ਤੂੰ ਕਿਹੜੇ ਮੂੰਹ 'ਚ ਮਖਾਣੇ ਪਾਏ, ਕੀ ਗੱਲ ਵਾ?
ਖਾਣੇ ਕਿਹੜੇ ਖਾਣੇ ਆ?
ਹਾਂ,
ਦੰਦ ਲਵਾਉਣ ਜਾਣਾ ਸੀ, ਉਹ ਤੁਹਾਡੀ ਨੀਤ ਨਹੀਂ ਲਵਾਉਣ ਜਾਣ ਦੀ।
ਪਟਾ ਹੀ ਲਿਆ, ਇਹ ਸਿਆਪਾ ਰੋਜ਼ ਪਿਆ ਰਹਿੰਦਾ ਵਾ ਪੀੜ ਪੀੜ।